ਆਪ ਲੇਹੁ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਆਦ ਨਹੀਂ ਜੋ ਅੰਤ ਨ ਰਹੈ, ਮਦ ਕੁਤੋ ਸਾਚੋ ਤਹ ਕਹੈ। ਜਾਂ ਤੇ ਬ੍ਰਹਮ ਰੂਪ ਸਭ ਜਾਨ, ਅਪਰ ਆਕਾਰ ਭਰਮ ਹੀ ਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰਾਂ ਦੀ ਪਵਿੱਤਰ ਪਾਵਨ ਹਜ਼ੂਰੀ 'ਚ ਸੰਧਿਆ ਦੇ ਦੀਵਾਨ ਸਜੇ ਹਨ ਔਰ ਗੁਰੂ ਕੀ ਪਵਿੱਤਰ ਪਾਵਨ ਬਾਣੀ ਸੋਧਾ ਰਹਿਰਾਸ ਸਾਹਿਬ ਦੇ ਪਾਠ, ਆਰਤੀ ਆਰਤੀ ਦੇ ਕੀਰਤਨ ਆਪ ਜੀ ਨੇ ਸਰਵਣ ਕੀਤੇ ਹਨ। ਹੁਣ ਸਤਿਗੁਰੂ ਜੀ ਦੀ ਪਵਿੱਤਰ ਪਾਵਨ ਗੁਰ ਇਤਿਹਾਸ ਦੀ ਲੜੀਵਾਰ ਕਥਾ ਨਾਲ ਜੁੜ ਜਾਓ। ਮਹਾਰਾਜ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਸੰਤੋਖ ਮੁਨੀ ਨੂੰ, ਜੋ ਬਹੁਤ ਪੁਰਾਤਨ ਸਮੇਂ ਤੋਂ ਤਪ ਕਰ ਰਿਹਾ ਸੀ, ਮਠ ਵਿੱਚ ਬੈਠ ਕੇ ਸੰਤੋਖਸਰ ਸਰੋਵਰ ਦੀ ਖੁਦਾਈ ਸਮੇਂ ਉਹਦਾ ਮਠ ਬਾਹਰ ਕੱਢਿਆ, ਉਸ ਨੂੰ ਪ੍ਰਗਟ ਕੀਤਾ। ਉਸ ਨੇ ਪੁੱਛਿਆ, ਮਹਾਰਾਜ ਜੀ, ਇਹ ਅਗਿਆਨ ਕੀ ਹੈ ਤੇ ਅਗਿਆਨ ਤੋਂ ਛੁਟਕਾਰਾ ਕਿਵੇਂ ਮਿਲਦਾ ਹੈ? ਪਰਮਾਤਮਾ ਦਾ ਸਰੂਪ ਕੀ ਹੈ? ਇਹ ਜਗਤ ਕੀ ਹੈ? ਸੰਸਾਰ ਕਿੱਥੋਂ ਆ ਰਿਹਾ ਹੈ, ਕਿੱਥੇ ਜਾ ਰਿਹਾ ਹੈ? ਇਹ ਮਹਾਰਾਜ ਮੇਰੇ ਮਨ ਦਾ ਭਰਮ ਦੂਰ ਕਰੋ। ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿ ਰਹੇ ਵੀ ਸਾਰਾ ਕੁਝ ਬ੍ਰਹਮ ਦਾ ਹੀ ਪਸਾਰਾ ਹੈ। ਜਿਵੇਂ ਸੋਨਾ ਪੈਦਾ ਹੁੰਦਾ ਸੋਨਾ, ਫਿਰ ਉਸ ਨੂੰ ਗਹਿਣੇ ਬਣਾ ਲਏ ਜਾਂਦੇ ਹੈ। ਜਦੋਂ ਗਹਿਣੇ ਬਣ ਜਾਂਦੇ ਉਦੋਂ ਵੀ ਸੋਨਾ, ਜਦੋਂ ਉਸ ਨੂੰ ਤੋੜ ਕੇ ਫਿਰ ਗਹਿਣਿਆਂ ਨੂੰ ਫਿਰ ਦੁਬਾਰਾ ਡਲੀ ਬਣਾ ਲਈ ਜਾਂਦੀ, ਬਿਸਕੁਟ ਬਣਾ ਲਿਆ ਜਾਂਦਾ, ਤਾਂ ਫਿਰ ਉਹ ਸੋਨਾ ਹੀ ਹੁੰਦਾ। ਇਸੇ ਤਰ੍ਹਾਂ ਬ੍ਰਹਮ ਸ੍ਰਿਸ਼ਟੀ ਤੋਂ ਪਹਿਲੇ ਵੀ ਬ੍ਰਹਮ ਹੈ, ਸ੍ਰਿਸ਼ਟੀ ਦੀ ਰਚਨਾ ਵੇਲੇ ਵੀ ਬ੍ਰਹਮ ਹੈ ਤੇ ਸ੍ਰਿਸ਼ਟੀ ਦੇ ਵਿਨਾਸ਼ ਤੋਂ ਬਾਅਦ ਵੀ ਬ੍ਰਹਮ ਹੀ ਰਹੇਗਾ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਮਹਾਰਾਜ ਸਾਹਿਬ ਜੀ ਉਪਦੇਸ਼ ਦੇ ਰਹੇ ਨੇ, ਆਓ ਪ੍ਰੇਮ ਨਾਲ ਸਰਵਣ ਕਰੀਏ, ਆਖੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ। ਆਦ ਨਹੀਂ ਜੋ ਅੰਤ ਨਾ ਰਹੈ,
ਮਹਾਰਾਜ ਕਹਿੰਦੇ ਜਿਹੜਾ ਪਹਿਲੇ ਨਹੀਂ ਸੀ ਔਰ ਬਾਅਦ ਵਿੱਚ ਰਹਿਣਾ ਨਹੀਂ, ਉਹ ਸੱਚਾ ਨਹੀਂ ਹੋਇਆ ਕਰਦਾ। ਸੱਚਾ ਉਹ ਹੁੰਦਾ ਜਿਹੜਾ ਪਹਿਲੇ ਵੀ ਹੋਵੇ ਔਰ ਬਾਅਦ ਵਿੱਚ ਵੀ ਰਵੇ। ਹਾਂਜੀ,
ਮਦ ਕੁਤੋ ਸਾਚੋ ਤਹ ਕਹੈ।
ਜਿਹੜਾ ਵਿਚਕਾਰਲੇ ਸਮੇਂ 'ਚ ਹੈ ਉਹ ਸੱਚਾ ਕਿਵੇਂ ਹੋਇਆ? ਉਹ ਬਦਲ ਸਕਦਾ। ਜਿਹੜਾ ਬਦਲ ਸਕਦਾ ਉਹ ਝੂਠਾ ਹੈ। ਜਿਵੇਂ ਛਾਪ ਦੀ ਮੁੰਦਰੀ ਦੀ ਚੈਨੀ ਬਣ ਸਕਦੀ ਹੈ ਔਰ ਚੈਨੀ ਨੂੰ ਤੋੜ ਕੇ ਕੜਾ ਬਣਾਇਆ ਜਾ ਸਕਦਾ ਹੈ। ਕੜੇ ਦੀ ਫਿਰ ਛਾਪ ਬਣ ਸਕਦੀ ਹੈ, ਚੈਨੀ ਬਣ ਸਕਦੀ ਹੈ, ਕੰਨਾਂ ਦੀਆਂ ਵਾਲੀਆਂ, ਕਾਂਟੇ, ਟੋਪਸ ਬਣ ਸਕਦੇ ਨੇ, ਹੋਰ ਬੜਾ ਕੁਝ ਬਣ ਸਕਦਾ। ਜੇ ਸੋਨਾ ਪਹਿਲੇ ਵੀ ਸੋਨਾ ਹੈ, ਗਹਿਣਿਆਂ ਦੇ ਸਮੇਂ ਵੀ ਸੋਨਾ ਹੈ, ਤੇ ਸੋਨਾ ਢਾਲ ਕੇ ਉਹਦੀ ਬਿਸਕੁਟ ਬਣਾਇਆ ਜਾਵੇ ਫਿਰ ਵੀ ਸੋਨਾ ਹੈ। ਜਿਹੜਾ ਵਿਚਕਾਰਲਾ ਰੂਪ ਹੈ ਉਹ ਝੂਠਾ ਹੈ, ਉਹ ਮਿਥਿਆ ਹੈ, ਉਹ ਭਰਮ ਦੇ ਨਾਲ ਪ੍ਰਤੀਤ ਹੋ ਰਿਹਾ ਹੈ, ਉਹ ਖਤਮ ਹੋ ਸਕਦਾ, ਪਰ ਸੋਨਾ ਤਾਂ ਨਹੀਂ ਖਤਮ ਹੋ ਸਕਦਾ। ਸੋਨਾ ਤਾਂ ਰਹੇਗਾ, ਪਹਿਲੇ ਵੀ ਸੀ, ਬਾਅਦ ਵਿੱਚ ਵੀ ਹੈ, ਵਿਚਕਾਰ ਵੀ ਹੈ। ਇੱਦਾਂ ਜਗਤ ਤੋਂ ਪਹਿਲੇ ਵੀ ਬ੍ਰਹਮ ਹੈ, ਜਗਤ ਦੀ ਰਚਨਾ ਦੇ ਵਿਚਕਾਰ ਵੀ ਬ੍ਰਹਮ ਹੈ, ਜਗਤ ਤੋਂ ਬਾਅਦ ਵੀ ਬ੍ਰਹਮ ਹੈ, ਪਰ ਜਿਹੜਾ ਵਿਚਕਾਰ ਜਗਤ ਹੈ ਇਹ ਉੱਦਾਂ ਹੀ ਹੈ ਜਿਵੇਂ ਸੋਨੇ ਦੇ ਗਹਿਣੇ ਬਣੇ ਹੋਏ ਹੋਣ। ਬਣ ਵੀ ਸਕਦੇ ਹੈ, ਬਦਲ ਵੀ ਸਕਦੇ ਹੈ, ਉਹਨਾਂ ਦੇ ਆਕਾਰ ਬਦਲ ਰਹੇ। ਦੇਖੋ ਸੰਸਾਰ 'ਚ ਰੋਜ਼ ਬਦਲ ਰਿਹਾ। ਸੰਸਾਰ ਦੇ ਵਿੱਚ ਕੋਈ ਚੀਜ਼ ਨਵੀਂ ਨਹੀਂ ਰਹਿੰਦੀ ਸਦਾ। ਕੱਪੜਾ ਨਵਾਂ ਬਣਾਈਦਾ, ਥੋੜ੍ਹੇ ਦਿਨਾਂ 'ਚ ਪੁਰਾਣਾ ਹੋ ਜਾਂਦਾ। ਮਕਾਨ ਨਵਾਂ ਬਣਾਈਦਾ, ਹੌਲੇ ਹੌਲੇ ਪੁਰਾਣਾ ਹੋ ਜਾਂਦਾ। ਗੱਡੀ ਕਾਰ ਨਵੀਂ ਲਈਦੀ ਹੈ, ਹੌਲੇ ਹੌਲੇ ਪੁਰਾਣੀ ਹੋ ਜਾਂਦੀ। ਸਾਡੇ ਸਰੀਰ ਵੀ ਹੌਲੇ ਹੌਲੇ ਬੁੱਢੇ ਹੋ ਜਾਂਦੇ, ਪੁਰਾਣੇ ਹੋ ਜਾਂਦੇ। ਹਰ ਚੀਜ਼ ਬਦਲਦੀ ਹੈ, ਪਰਿਵਰਤਨਸ਼ੀਲ ਹੈ ਜਗਤ ਦੀ, ਫਿਰ ਸੱਚੀ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਸੱਚਾ ਹੈ ਉਹ ਸਦਾ ਹੀ ਇੱਕੋ ਜਿਹਾ ਰਹਿੰਦਾ ਹੈ। ਸੱਚ ਦੀ ਨਿਸ਼ਾਨੀ ਇਹ ਹੈ, ਸੱਚ ਦੀ ਡੈਫੀਨੇਸ਼ਨ ਇਹ ਹੈ ਕਿ ਉਹ ਸਦਾ ਇੱਕੋ ਜਿਹਾ ਰਹੇ। ਜਿਹੜਾ ਇੱਕੋ ਜਿਹਾ ਨਹੀਂ ਰਹਿੰਦਾ ਉਹ ਝੂਠ ਹੈ, ਮਿਥਿਆ ਹੈ। ਹਾਂਜੀ।
ਜਾਂ ਤੇ ਬ੍ਰਹਮ ਰੂਪ ਸਭ ਜਾਨ।
ਇਸ ਕਰਕੇ ਸਭ ਬ੍ਰਹਮ ਰੂਪ ਹੀ ਹੈ, ਜਿਤਨਾ ਜਗਤ ਮਾਤਰ ਹੈ ਇਹ ਸਭ ਬ੍ਰਹਮ ਰੂਪ ਜਾਣ ਲਓ।
ਅਪਰ ਆਕਾਰ ਭਰਮ ਹੀ ਮਾਨ।
ਜਿੰਨੇ ਆਕਾਰ ਹਨ ਉਹ ਭਰਮ ਰੂਪ ਹਨ। ਉਹ ਭਰਮ ਜਿਵੇਂ ਸੋਨੇ ਦੇ ਗਹਿਣੇ ਉਹ ਬਦਲ ਸਕਦੇ, ਇਸ ਕਰਕੇ ਉਹ ਭਰਮ ਕਰਕੇ ਪ੍ਰਤੀਤ ਹੁੰਦੇ ਹਨ। ਉਹ ਅਸਲੀ ਰੂਪ ਨਹੀਂ ਹੈ, ਪਰ ਸੋਨਾ ਉਹਦੇ ਵਿੱਚ ਵੀ ਹੈ, ਗਹਿਣਿਆਂ ਵਿੱਚ ਵੀ ਸੋਨਾ ਹੀ ਹੈ, ਪਰ ਉਹ ਬਦਲ ਸਕਦਾ, ਰੂਪ ਬਦਲ ਸਕਦਾ। ਬ੍ਰਹਮ ਤਾਂ ਜਗਤ ਵਿੱਚ ਹੁਣ ਵੀ ਹੈ, ਪਰ ਇਹਦੇ ਰੂਪ ਬਦਲ ਰਹੇ ਨੇ। ਜਦੋਂ ਸੰਸਾਰ ਸਮਾਪਤ ਹੋ ਜਾਏਗਾ ਫਿਰ ਵੀ ਬ੍ਰਹਮ ਹੀ ਰਹੇਗਾ। ਜਿਹੜਾ ਸਦਾ ਰਹੇਗਾ ਉਹਨੂੰ ਸੱਚਾ ਸਮਝ ਲਓ, ਜਿਹੜਾ ਸਦਾ ਨਹੀਂ ਰਹੇਗਾ ਉਹ ਮਿਥਿਆ ਸਮਝ ਲਓ, ਝੂਠਾ ਸਮਝ ਲਓ। ਹਾਂਜੀ।
ਅਪਰ ਰੀਤ ਹਿਰਹੁ ਤਿਸ ਕਰਨੀ।
ਹੋਰ ਤਰੀਕੇ ਨਾਲ ਵੀ ਗੁਰੂ ਅਰਜਨ ਦੇਵ ਜੀ ਸਮਝਾਉਂਦੇ, ਕਹਿੰਦੇ ਸੰਤੋਖ ਰਿਸ਼ੀ ਜੀ ਹੋਰ ਸੁਣੋ। ਹਾਂਜੀ।
ਜਬ ਹੀ ਬੀਜ ਬੀਜਿਓ ਧਰਨੀ।
ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ। ਜਦੋਂ ਬੀਜ ਨੂੰ ਜ਼ਮੀਨ ਦੇ ਵਿੱਚ ਬੀਜ ਦਿੰਦੇ ਆ, ਕੋਈ ਵੀ ਬੀਜ ਹੈ, ਭਾਵੇਂ ਉਹ ਕਣਕ ਦਾ ਹੈ, ਭਾਵੇਂ ਉਹ ਚਾਵਲ ਦਾ ਹੈ, ਭਾਵੇਂ ਉਹ ਕਿਸੇ ਵੀ ਫਸਲ ਦਾ ਹੈ, ਕਿਸੇ ਵੀ ਫਲਦਾਰ ਬੂਟੇ ਦਾ ਬੀਜ ਹੈ, ਉਹਨੂੰ ਬੀਜ ਜਦੋਂ ਧਰਤੀ 'ਚ ਬੀਜ ਦਿੰਦੇ ਹਾਂ,
ਅੰਕੁਰ ਹੋਏ ਪਾਤ ਦਰਸਾਵ ਹੈ।
ਉਹਦੇ ਵਿੱਚੋਂ ਛੋਟਾ ਜਿਹਾ ਅੰਕੁਰ ਫੁੱਟਦਾ। ਉਹ ਅੰਕੁਰ ਦਿਨੋਂ ਦਿਨ ਵੱਡਾ ਹੁੰਦਾ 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 ਦਰਖਤ ਬਣ ਜਾਂਦਾ, ਪੱਤੇ ਬਣ ਜਾਂਦੇ, ਟਾਹਣੀਆਂ ਬਣ ਜਾਂਦੀਆਂ ਹਨ। ਹਾਂਜੀ।
ਸ਼ਾਖਾ ਅਨੇਕ ਫੂਲ ਬਿਗਸਾਵ ਹੈ।
ਉਹਨੂੰ ਬੜੇ ਟਾਹਣ ਹੁੰਦੇ ਨੇ, ਟਾਹਣੀਆਂ ਹੁੰਦੀਆਂ ਨੇ, ਪੱਤੇ ਹੁੰਦੇ ਨੇ, ਫਿਰ ਉਹਨੂੰ ਫੁੱਲ ਲੱਗਦੇ ਨੇ। ਹਾਂਜੀ।
ਜੋ ਇਕ ਬੀਜ ਬਹੁਤ ਬਿਧ ਭਇਓ।
ਉਹ ਇੱਕੋ ਹੀ ਬੀਜ ਕਿੰਨੇ ਰੂਪ ਧਾਰਨ ਕਰ ਗਿਆ ਹੈ। ਤਾਂ ਛੋਟਾ ਜਿਹਾ ਬੀਜ ਹੈ, ਉਹਦੇ ਟਾਹਣ ਵੀ ਬਣ ਗਏ, ਉਹਦੇ ਪੱਤੇ ਵੀ ਬਣ ਗਏ, ਉਹਦੇ ਫੁੱਲ ਵੀ ਬਣ ਗਏ, ਫਲ ਵੀ ਬਣ ਗਏ। ਹਾਂਜੀ।
ਨਾਨਾ ਰੰਗ ਰੂਪ ਨਿਰਮਿਓ।
ਕਈ ਤਰ੍ਹਾਂ ਦੇ ਪੱਤਿਆਂ ਦੇ ਰੰਗ ਰੂਪ ਬਦਲਦੇ ਰਹਿੰਦੇ, ਕਈ ਤਰ੍ਹਾਂ ਦੇ ਟਾਹਣ ਵੱਡੇ ਛੋਟੇ ਉਹ ਨਿਕਲਦੇ। ਇੱਕ ਛੋਟੇ ਜਿਹੇ ਬੀਜ ਵਿੱਚ, ਬੋਹੜ ਦਾ ਬੀਜ ਕਿਸੇ ਨੇ ਦੇਖਿਆ ਹੋਵੇ, ਬੋਹੜ ਦਾ ਬੀਜ ਛੋਟਾ ਜਿਹਾ ਹੁੰਦਾ ਤੇ ਬੋਹੜ ਦਾ ਦਰਖਤ ਕਿੱਡਾ ਵੱਡਾ ਹੁੰਦਾ। ਇਸ ਤਰ੍ਹਾਂ ਇੱਕੋ ਛੋਟਾ ਜਿਹਾ ਬੀਜ ਕਿੰਨੇ ਰੂਪ ਧਾਰਨ ਕਰ ਗਿਆ। ਹਾਂਜੀ।
ਫਲ ਲਾਗ ਕੈ ਪੁਨ ਪਾਕਨ ਹੋਵਾ।
ਫਿਰ ਜਦੋਂ ਉਹਨੂੰ ਫਲ ਲੱਗਦੇ ਨੇ, ਹੌਲੇ ਹੌਲੇ ਉਹ ਪੱਕਦੇ ਨੇ, ਫਲ ਪੱਕ ਜਾਂਦੇ ਨੇ ਜਦੋਂ। ਹਾਂਜੀ।
ਬੀਜ ਇਕਾਕੀ ਬਾਕੀ ਜੋਵਾ।
ਬਾਅਦ ਵਿੱਚ ਕੀ ਨਿਕਲਦਾ ਉਹਦੇ ਵਿੱਚ? ਉਹੀ ਬੀਜ ਜਿਹੜਾ ਪਹਿਲਾਂ ਬੀਜਿਆ ਸੀ, ਉਹੀ ਬੀਜ ਫਲ ਤੋਂ ਬਾਅਦ ਫਿਰ ਨਿਕਲ ਆਇਆ। ਬੀਜ ਬੀਜ ਦੇਖਿਓ ਬਹੁ ਪ੍ਰਕਾਰ, ਫਲ ਪਾਕੇ ਤੇ ਏਕੰਕਾਰ। ਵਿਚਕਾਰਲੇ ਸਮੇਂ ਦੇ ਵਿੱਚ ਕਿੰਨਾ ਕੁਝ ਹੋਇਆ। ਪਹਿਲੇ ਵੀ ਬੀਜ ਸੀ, ਲਾਸਟ ਵਿੱਚ ਵੀ ਬੀਜ ਹੈ, ਵਿਚਕਾਰ ਕਿੰਨਾ ਕੁਝ ਹੈ। ਪਹਿਲੇ ਵੀ ਬ੍ਰਹਮ ਹੈ, ਜਗਤ ਤੋਂ ਬਾਅਦ ਵੀ ਬ੍ਰਹਮ ਹੈ, ਵਿਚਕਾਰ ਵੀ ਉਸੇ ਬ੍ਰਹਮ ਦਾ ਹੀ ਪਸਾਰਾ ਹੈ ਸਾਰਾ। ਹਾਂਜੀ।
ਪ੍ਰਿਥਮ ਪਿਛਾਰੀ ਬੀਜ ਹੈ ਰਹਿਓ।
ਹਾਂ, ਜੋ ਬੀਜ ਹੀ ਪਿੱਛੇ ਰਹਿ ਗਿਆ ਬਾਅਦ ਵਿੱਚ, ਪਹਿਲਾਂ ਵੀ ਬੀਜ ਸੀ, ਸੰਸਾਰ ਤੋਂ ਪਹਿਲਾਂ ਵੀ ਬ੍ਰਹਮ ਸੀ, ਉਹ ਬੀਜ ਹੈ ਸਾਰੇ ਸੰਸਾਰ ਦਾ। ਕਿੰਨਾ ਕੁਝ ਉਹਦੇ ਚ ਪੈਦਾ ਹੋਇਆ, ਦਰਖਤ ਪੈਦਾ ਹੋਏ, ਟਾਹਣ ਪੈਦਾ ਹੋਏ, ਟਾਹਣੀਆਂ ਪੈਦਾ ਹੋਈਆਂ, ਪੱਤੇ ਪੈਦਾ ਹੋਏ, ਕਈ ਤਰ੍ਹਾਂ ਦੇ ਉਹਨੂੰ ਫੁੱਲ ਲੱਗੇ, ਫਿਰ ਫਲ ਲੱਗੇ, ਫਲਾਂ ਵਿੱਚ ਫਿਰ ਬੀਜ ਹੀ ਨਿਕਲਿਆ। ਹਾਂਜੀ।
ਮਧ ਕਾਲ ਜਗ ਕੇ ਸਮ ਲਹਿਓ।
ਇਸ ਤਰ੍ਹਾਂ ਸਮਝ ਲਓ ਵੀ ਜਿਵੇਂ ਪਹਿਲੇ ਵੀ ਬੀਜ ਤੇ ਬਾਅਦ ਵੀ ਬੀਜ, ਵਿਚਕਾਰ ਦਰਖਤ ਦਾ ਪਸਾਰਾ ਹੈ। ਪਹਿਲੇ ਵੀ ਬ੍ਰਹਮ, ਬਾਅਦ ਵਿੱਚ ਵੀ ਬ੍ਰਹਮ, ਵਿੱਚ ਸੰਸਾਰ ਦਾ ਪਸਾਰਾ ਹੈ। ਹਾਂਜੀ।
ਏਕ ਬ੍ਰਹਮ ਬਹੁ ਬਿਧ ਲਖ ਜਾਤ।
ਇੱਕੋ ਹੀ ਬ੍ਰਹਮ, ਇੱਕੋ ਹੀ ਬ੍ਰਹਮ ਪਰਮੇਸ਼ਰ ਵਾਹਿਗੁਰੂ ਬਹੁਤ ਪ੍ਰਕਾਰ ਦੀ ਰਚਨਾ ਕਰ ਰਿਹਾ ਹੈ, ਬਹੁਤ ਪ੍ਰਕਾਰ ਦੀਆਂ ਖੇਡਾਂ ਵਿਖਾ ਰਿਹਾ, ਕਈ ਰੂਪ ਧਾਰਨ ਕਰ ਰਿਹਾ। ਅਨੇਕ ਰੂਪ ਖਿਨ ਮਾਹੇ ਕੁਦਰਤ ਧਾਰਦਾ, ਆਪਣੀ ਕੁਦਰਤ ਨਾਲ ਆਪਣੇ ਨੇਚਰ ਦੇ ਵਿੱਚ ਬੈਠਾ ਕਈ ਤਰ੍ਹਾਂ ਦੀਆਂ ਖੇਡਾਂ ਪਸਾਰਦਾ ਹੈ। ਖੇਲ ਖੇਲ ਅਖੇਲ ਖੇਲਣ, ਅੰਤ ਕੋ ਫਿਰ ਏਕ। ਖੇਲ ਖੇਲ ਅਖੇਲ ਖੇਲਣ, ਅੰਤ ਕੋ ਫਿਰ ਏਕ, ਅਖੀਰ ਚ ਇੱਕੋ ਹੀ ਹੈ। ਹਾਂਜੀ।
ਜੋਗੀ ਸੁਨੋ ਔਰ ਦ੍ਰਿਸ਼ਟਾਂਤ।
ਸ੍ਰੀ ਸਤਿਗੁਰੂ ਪੰਜਵੇਂ ਪਾਤਸ਼ਾਹ ਜੋਗੀ ਨੂੰ ਕਹਿੰਦੇ, ਜੋਗੀ ਜੀ ਹੋਰ ਸੁਣ ਲਓ ਦ੍ਰਿਸ਼ਟਾਂਤ, ਮਿਸਾਲਾਂ ਦੇ ਰਹੇ ਤੁਹਾਨੂੰ, ਐਗਜ਼ਾਮਪਲ ਦੇ ਰਹੇ ਹਾਂ, ਸੁਣੋ। ਹਾਂਜੀ।
ਲਾਖੋਂ ਘਟ ਮਹਿ ਏਕ ਗਗਨ ਲਹੈ।
ਹੋਰ ਐਗਜ਼ਾਮਪਲ ਦੇ ਰਹੇ ਨੇ ਸੱਚੇ ਪਾਤਸ਼ਾਹ। ਉਹ ਕਹਿੰਦੇ ਲੱਖਾਂ ਘੜੇ ਹੁਣ, ਲੱਖਾਂ ਘੜੇ, ਲੱਖਾਂ ਘੜਿਆਂ 'ਚ ਪਾਣੀ ਪਾ ਕੇ ਰੱਖ ਦਿਓ, ਉਹਦੇ ਵਿੱਚ ਦੇਖੋ ਉੱਪਰਲਾ ਆਕਾਸ਼ ਘੜੇ 'ਚ ਦਿਸਦਾ ਹੈ। ਜਿੰਨੇ ਘੜੇ ਓਨੇ ਆਕਾਸ਼। ਹੁਣ ਦੱਸੋ ਆਕਾਸ਼ ਓਨੇ ਹਨ ਜਾਂ ਇੱਕੋ ਹੈ? ਆਕਾਸ਼ ਤਾਂ ਇੱਕੋ ਹੀ ਹੈ, ਪਰ ਜਿੰਨੇ ਘੜੇ ਓਨੇ ਹੀ ਦਿਸਦਾ। ਇਸੇ ਤਰ੍ਹਾਂ ਪਰਮਾਤਮਾ ਤਾਂ ਇੱਕੋ ਹੀ ਹੈ, ਜਿੰਨੇ ਸਰੀਰ ਨੇ ਓਨੇ ਰੂਪ ਧਾਰਨ ਕਰੀ ਬੈਠਾ। ਇਹ ਸਭ ਘੜੇ ਹਨ। ਇਹਨਾਂ ਘੜਿਆਂ ਵਿੱਚ ਜਿਹੜੀ ਆਤਮਾ, ਉਹਦਾ ਪ੍ਰਤੀਬਿੰਬ ਹੈ ਉਸ ਆਕਾਸ਼ ਦਾ, ਉਸ ਪਰਮਾਤਮਾ ਦਾ। ਸਹਿਸ ਘਟਾ ਮੈਂ ਏਕ ਆਕਾਸ਼, ਹਜ਼ਾਰਾਂ ਘੜਿਆਂ ਵਿੱਚ ਇੱਕੋ ਹੀ ਆਕਾਸ਼ ਹੁੰਦਾ। ਹਾਂਜੀ।
ਰਹੈ ਅਲੇਪ ਲੇਪ ਜਿਸ ਕੋ ਨਹਿ।
ਉਹ ਆਕਾਸ਼ ਜਿਹੜਾ ਹੈ ਘੜੇ ਦੇ ਵਿੱਚ ਅਲੇਪ ਰਹਿੰਦਾ, ਉਹ ਘੜੇ ਦੇ ਆਕਾਰ ਦਾ ਦਿਸਦਾ, ਪਰ ਉਹ ਘੜੇ ਦੇ ਆਕਾਰ ਦਾ ਬਣ ਨਹੀਂ ਜਾਂਦਾ। ਆਕਾਸ਼ ਉਹਨੂੰ ਕਹਿੰਦੇ ਨਾ ਖਾਲੀ ਜਗ੍ਹਾ ਹੁੰਦੀ। ਜੇ ਘੜੇ 'ਚ ਖਾਲੀ ਹੋਵੇਗਾ ਤਾਂ ਹੀ ਦਾਣੇ ਪਾਵਾਂਗੇ, ਪਾਣੀ ਪਾਵਾਂਗੇ, ਦੁੱਧ ਪਾਵਾਂਗੇ, ਸਮਾਨ ਪਾਵਾਂਗੇ। ਮਿੱਟੀ ਦਾ ਘੜਾ ਵੀ ਹੋ ਸਕਦਾ। ਅੱਜ ਕੱਲ੍ਹ ਕਈ ਤਰ੍ਹਾਂ ਦੇ ਬਾਕਸ ਬਣੇ ਹੋਏ ਨੇ, ਉਹ ਪਲਾਸਟਿਕ ਦੇ ਹੋਣ, ਉਹ ਗੱਤੇ ਦੇ ਹੋਣ, ਉਹ ਕਿਸੇ ਤਰ੍ਹਾਂ ਦੇ ਵੀ ਹੋਣ, ਯਾਨੀ ਵਿੱਚੋਂ ਖਾਲੀ, ਉਹਨੂੰ ਘੜਾ ਕਹਿ ਸਕਦੇ ਹੋ ਤੁਸੀਂ। ਖਾਲੀ ਦਾਣੇ ਪਾਣੇ ਹੋਣ, ਦਾਲ ਸਬਜ਼ੀ ਪਾਣੀ, ਕੁਛ ਵੀ ਪਾਣਾ ਹੋਵੇ, ਉਹਨੂੰ ਜਿਹੜਾ ਬਾਕਸ ਹੈ ਉਹਦੇ ਵਿੱਚ ਖਾਲੀ ਥਾਂ ਹੈ, ਉਹ ਜਿਹੜਾ ਖਾਲੀ ਥਾਂ ਆਕਾਸ਼ ਹੀ ਹੈ। ਜਿੰਨੇ ਬਾਕਸ ਨੇ, ਜਿੰਨੇ ਘੜੇ ਨੇ, ਜਿੰਨੀਆਂ ਪੇਟੀਆਂ ਨੇ, ਉਹਨਾਂ ਵਿੱਚ ਖਾਲੀ ਥਾਂ ਹੈ। ਜੇ ਉਹ ਘੜਾ ਬਣਿਆ, ਉਸ ਤੋਂ ਪਹਿਲਾਂ ਆਕਾਸ਼ ਕੋਈ ਨਹੀਂ ਸੀ। ਘੜੇ ਬਣਨ ਤੋਂ ਪਹਿਲਾਂ ਵੀ ਆਕਾਸ਼ ਸੀਗਾ, ਉਹੀ ਆਕਾਸ਼ ਜਿਹੜਾ ਉਹਦੇ ਵਿੱਚ ਪ੍ਰਤੀਤ ਹੋ ਰਿਹਾ। ਜਦੋਂ ਘੜਾ ਟੁੱਟ ਜਾਏਗਾ, ਕਿਆ ਉਹ ਆਕਾਸ਼ ਮਰ ਜਾਏਗਾ? ਉਹ ਆਕਾਸ਼ ਤਾਂ ਫਿਰ ਉਦਾਂ ਦਾ ਉਦਾਂ ਹੀ ਹੈ। ਮਹਾਰਾਜ ਕਹਿੰਦੇ ਸਹਿਸ ਘਟਾ ਮੈਂ ਏਕ ਆਕਾਸ਼, ਹਜ਼ਾਰਾਂ ਘੜਿਆਂ ਵਿੱਚ ਇੱਕੋ ਹੀ ਆਕਾਸ਼। ਹਾਂਜੀ।
ਜਬ ਹੀ ਫੂਟ ਜਾਹੇ ਘਟ ਸਾਰੇ।
ਜਦੋਂ ਘੜੇ ਸਾਰੇ ਟੁੱਟ ਜਾਂਦੇ ਨੇ, ਘੜੇ ਭੱਜ ਜਾਂਦੇ ਨੇ। ਹਾਂਜੀ।
ਸੋ ਨਭ ਇਕ ਹੀ ਪਰਹਿ ਨਿਹਾਰੇ।
ਉਹ ਆਕਾਸ਼ ਫਿਰ ਇੱਕ ਹੋ ਜਾਂਦਾ।
ਘੜਿਆਂ ਕਰਕੇ ਵੱਖਰਾ ਵੱਖਰਾ ਦਿਸਦਾ ਵੀ ਇਸ ਘੜੇ ਦਾ ਆਕਾਸ਼ ਹੈ, ਇਸ ਘੜੇ ਦਾ ਆਕਾਸ਼ ਹੈ, ਹਾਲਾਂਕਿ ਉਹ ਭਰਮ ਹੈ, ਉਹ ਇੱਕ ਖਿਆਲ ਹੈ। ਆਕਾਸ਼ ਤਾਂ ਇੱਕੋ ਹੀ ਹੈ। ਸਿਆਣਾ ਬੰਦਾ ਵਿਚਾਰ ਕਰਕੇ ਦੇਖੇਗਾ, ਉਹਨੂੰ ਪਤਾ ਵੀ ਆਕਾਸ਼ ਤਾਂ ਦੋ ਨਹੀਂ ਹੋ ਸਕਦੇ, ਆਕਾਸ਼ ਤਾਂ ਇੱਕੋ ਹੀ ਹੈ। ਪਰ ਘੜੇ ਵੱਖਰੇ ਵੱਖਰੇ ਹੋਣ ਕਰਕੇ ਲੱਗਦਾ ਵੀ ਬੜੇ ਆਕਾਸ਼ ਹੋਣਗੇ, 100 ਘੜੇ ਤੇ 100 ਆਕਾਸ਼, 1000 ਘੜੇ ਤੇ 1000 ਆਕਾਸ਼। ਜੇ ਸਾਰੇ ਘੜੇ ਭੰਨਦੇ, ਉਹ ਟੁੱਟ ਗਏ, ਖਤਮ ਹੋ ਗਏ, ਤੇ ਉਹਨਾਂ ਦੇ ਅੰਦਰ ਆਕਾਸ਼ ਕਿੱਥੇ ਗਿਆ? ਮਰ ਗਿਆ? ਮਰਿਆ ਤਾਂ ਕੋਈ ਨਹੀਂ। ਉਹ ਮਹਾ ਆਕਾਸ਼ ਵਿੱਚ ਆਪਣੇ ਵਿੱਚ ਲੀਨ ਹੈ। ਲੀਨ ਵੀ ਕਿਵੇਂ ਹੈ? ਉਹ ਤਾਂ ਪਹਿਲਾਂ ਹੀ ਲੀਨ ਸੀ, ਸਿਰਫ ਸਾਨੂੰ ਹੀ ਲੱਗਦਾ ਸੀ ਵੀ ਇਹ ਘੜੇ ਦਾ ਆਕਾਸ਼ ਹੈ। ਹਾਂਜੀ।
ਘਟ ਲੈ ਗਮਨ ਹੈ ਇਤ ਉਤ ਮਾਹੇ।
ਕਹਿੰਦੇ ਘੜੇ ਨੂੰ ਲੈ ਕੇ ਕੋਈ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਿਹਾ, ਕੀ ਆਕਾਸ਼ ਵੀ ਜਾ ਰਿਹਾ ਘੜੇ ਦਾ? ਘੜਾ ਚੁੱਕ ਕੇ ਕੋਈ ਇੱਥੋਂ ਅਮਰੀਕਾ ਤੋਂ ਕੈਨੇਡਾ ਲਿਜਾ ਰਿਹਾ, ਕੈਨੇਡਾ ਤੋਂ ਇੰਡੀਆ ਲਿਜਾ ਰਿਹਾ, ਕੋਈ ਇੰਡੀਆ ਤੋਂ ਘੜਾ ਚੁੱਕ ਕੇ ਅਮਰੀਕਾ ਲਿਆ ਰਿਹਾ, ਉਹਦੇ ਵਿੱਚ ਜਿਹੜਾ ਆਕਾਸ਼ ਹੈ ਘੜੇ ਦੇ, ਉਹ ਆ ਰਿਹਾ ਕਿ ਜਾ ਰਿਹਾ? ਸੋਚੋ। ਹਾਂਜੀ।
ਨਭ ਰਸ ਏਕ ਨਾ ਆਵਹਿ ਜਾਹੇ।
ਆਕਾਸ਼ ਤਾਂ ਇੱਕ ਰਸ ਹੈ, ਉਹਦਾ ਆਉਂਦਾ ਨਹੀਂ, ਜਾਂਦਾ ਨਹੀਂ, ਘੜਾ ਹੀ ਆ ਰਿਹਾ, ਘੜਾ ਹੀ ਜਾ ਰਿਹਾ, ਉਹਦਾ ਇੱਕ ਰਸ ਹੈ, ਉਹ ਨਾ ਆਵੇ ਨਾ ਜਾਏ। ਮਹਾਰਾਜ ਕਹਿੰਦੇ ਉਹ ਅਬਿਨਾਸੀ ਬਿਨਸਤ ਨਾਹੀ, ਉਹ ਨਾ ਜੰਮਦਾ ਨਾ ਮਰਦਾ, ਨਾ ਆਉਂਦਾ ਨਾ ਜਾਂਦਾ। ਹਾਂਜੀ।
ਜੋ ਹੋਵਹਿ ਪੂਰਨ ਸਭ ਥਾਨ।
ਜਿਹੜਾ ਸਭ ਥਾਂ ਤੇ ਪੂਰਨ ਹੋਵੇ ਉਹਨੇ ਆਉਣਾ ਜਾਣਾ ਕੀ ਹੈ? ਆਕਾਸ਼ ਤਾਂ ਹਰ ਥਾਂ ਤੇ ਹੈ, ਆਕਾਸ਼ ਨਹੀਂ ਆਉਂਦਾ, ਆਕਾਸ਼ ਨਹੀਂ ਜਾਂਦਾ। ਹਾਂਜੀ।
ਤਿਸ ਕੋ ਬਨਹਿ ਨ ਆਵਣ ਜਾਣ।
ਜਿਹੜਾ ਇੱਕ ਰਸ ਪੂਰਨ ਹੋਵੇ ਸਭ ਥਾਵਾਂ ਤੇ, ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ, ਅਨੇਕ ਭਾਂਤ ਹੋਏ ਪਸਰਿਆ, ਨਾਨਕ ਏਕੰਕਾਰ। ਉਹ ਆਉਣਾ ਜਾਣਾ ਉਹਦਾ ਬਣਦਾ ਨਹੀਂ, ਉਹਨੂੰ ਏਦਾਂ ਕਹਿਣਾ ਵੀ ਠੀਕ ਨਹੀਂ ਵੀ ਆ ਰਿਹਾ ਜਾਂ ਜਾ ਰਿਹਾ, ਉਹਦੀ ਇਹ ਗੱਲ ਹੀ ਨਹੀਂ ਹੋ ਸਕਦੀ, ਇਸ ਵਿਸ਼ੇ ਤੇ ਬੋਲਿਆ ਹੀ ਨਹੀਂ ਜਾ ਸਕਦਾ। ਹਾਂਜੀ।
ਤਥਾ ਬ੍ਰਹਮ ਇਕ ਰਸ ਸਭ ਮਾਹੇ।
ਇਸ ਤਰ੍ਹਾਂ ਬ੍ਰਹਮ ਪਰਮੇਸ਼ਰ ਵਾਹਿਗੁਰੂ ਸਭ ਥਾਵਾਂ ਤੇ ਇੱਕ ਰਸ ਵਿਆਪਕ ਹੈ। ਉਹ ਕੀੜੀ ਵਿੱਚ ਵੀ ਓਨਾ ਹੀ ਹੈ ਜਿੰਨਾ ਹਾਥੀ ਵਿੱਚ ਹੈ। ਇਹ ਨਹੀਂ ਵੀ ਹਾਥੀ 'ਚ ਆਤਮਾ ਮੋਟੀ ਹੋਵੇਗੀ ਤੇ ਕੀੜੀ 'ਚ ਛੋਟੀ ਹੋਵੇਗੀ, ਐਸਾ ਨਹੀਂ ਹੈ। ਓਡਾ ਹੀ ਹੈ ਜਿੱਡਾ ਹਾਥੀ 'ਚ ਹੈ, ਓਡਾ ਕੀੜੀ 'ਚ ਹੈ, ਉਤਨਾ ਹੀ ਇਸਤਰੀ 'ਚ ਹੈ, ਉਤਨਾ ਹੀ ਪੁਰਸ਼ 'ਚ ਹੈ, ਉਤਨਾ ਹੀ ਹਿੰਦੂ 'ਚ ਹੈ, ਉਤਨਾ ਹੀ ਮੁਸਲਮਾਨ 'ਚ ਹੈ, ਉਤਨਾ ਹੀ ਪੰਜਾਬੀ 'ਚ ਹੈ, ਉਤਨਾ ਹੀ ਬੰਗਾਲੀ 'ਚ ਹੈ। ਹਰ ਕੌਮ ਦੇ, ਹਰ ਨਸਲ ਦੇ, ਹਰ ਜੀਵ ਦੇ, ਹਰ ਕਣ ਕਣ ਵਿੱਚ ਉਹਦੀ ਜੋਤ ਇੱਕੋ ਜਿਹੀ ਬਿਰਾਜਮਾਨ ਹੈ। ਹਾਂਜੀ।
ਸਭੇ ਪ੍ਰਕਾਸ਼ ਹੈ ਲੇਪ ਹੈ ਨਾਹੇ।
ਉਹ ਸਾਰਿਆਂ ਨੂੰ ਪ੍ਰਕਾਸ਼ਿਤ ਕਰ ਰਿਹਾ ਹੈ, ਉਹਦੇ ਪ੍ਰਕਾਸ਼ ਨਾਲ ਹੀ ਤਾਂ ਅਸੀਂ ਜਿੰਦੇ ਫਿਰਦੇ ਹਾਂ। ਜੇ ਉਹਦਾ ਪ੍ਰਕਾਸ਼ ਵਿੱਚੋਂ ਨਿਕਲ ਜਾਂਦਾ, ਦੀਵਾ ਬੁਝ ਜਾਂਦਾ, ਮਿੱਟੀ ਹੋ ਜਾਂਦਾ। ਕਹਿੰਦੇ ਫਲਾਣਾ ਬੰਦਾ ਮਰ ਗਿਆ, ਚੜ੍ਹਾਈ ਕਰ ਗਿਆ, ਕਾਲ ਚਲਾਣਾ ਕਰ ਗਿਆ, ਵਿੱਚੋਂ ਜੋਤ ਨਿਕਲ ਗਈ ਵਾਹਿਗੁਰੂ ਦੀ, ਕੁਛ ਵੀ ਨਹੀਂ ਫਿਰ। ਉਹਦੀ ਜੋਤ ਨਾਲ ਹੀ ਤੁਰੇ ਫਿਰਦੇ, ਸਾਰਿਆਂ ਦੀਆਂ ਅੱਖਾਂ ਖੁੱਲੀਆਂ ਨੇ, ਸਾਰੇ ਦੇਖ ਰਹੇ ਨੇ, ਸੁਣ ਰਹੇ ਨੇ, ਬੋਲ ਰਹੇ ਨੇ। ਜੋਤ ਨਿਕਲ ਗਈ, ਮਿੱਟੀ ਦੀ ਢੇਰੀ ਨੇ ਸਭ, ਸਭ ਉਹਦੀ ਜੋਤ ਹੈ ਸਾਰਿਆਂ ਦੇ ਵਿੱਚ, ਸਾਰਿਆਂ ਨੂੰ ਪ੍ਰਕਾਸ਼ ਰਹੀ ਹੈ, ਪਰ ਲਿਪਾਏਮਾਨ ਨਹੀਂ ਹੋ ਰਹੀ ਕਿਸੇ ਵੀ ਜਗ੍ਹਾ ਤੇ, ਉਹ ਫਸ ਨਹੀਂ ਰਿਹਾ ਉਹਦੇ ਵਿੱਚ। ਉਹ ਵਿੱਚ ਰਹਿੰਦਾ ਹੋਇਆ ਵੀ ਨਿਰਲੇਪ ਹੈ, ਜਿਵੇਂ ਪਾਣੀ ਦੇ ਵਿੱਚ ਰਹਿੰਦਾ ਕਮਲ ਦਾ ਫੁੱਲ ਪਾਣੀ ਤੋਂ ਨਿਰਲੇਪ ਰਹਿੰਦਾ ਹੈ। ਹਾਂਜੀ।
ਸਤ ਚੇਤਨ ਆਨੰਦ ਸਰੂਪ।
ਮਹਾਰਾਜ ਦਾ ਰੂਪ ਕੈਸਾ ਹੈ? ਸਤ ਚੇਤਨ ਆਨੰਦ ਸਰੂਪ। ਜਿਹੜਾ ਸਤ ਹੈ, ਚੇਤਨ ਹੈ ਤੇ ਆਨੰਦ ਸਰੂਪ ਹੈ। ਭਾਵ ਸਤ ਉਹਨੂੰ ਕਹਿੰਦੇ ਆ ਜੋ ਪਹਿਲੇ ਵੀ ਸੀ, ਹੁਣ ਵੀ ਹੈ, ਅੱਗੇ ਵੀ ਹੋਵੇਗਾ। ਜਿਹੜਾ ਸੱਚ ਦੇ ਉਲਟ ਕੀ ਹੈ? ਝੂਠ। ਇਹ ਕੱਲ੍ਹ ਵੀ ਵਿਚਾਰ ਹੋਈ ਸੀ, ਥੋੜ੍ਹੀ ਥੋੜ੍ਹੀ ਫਿਰ ਮੁੜ ਕੇ ਕਰਨੀ ਪੈਂਦੀ ਹੈ ਕਿਉਂਕਿ ਭੁੱਲ ਜਾਂਦੀ ਹੈ ਸਾਨੂੰ। ਇਹ ਚਿੰਤਨ ਵਾਰ-ਵਾਰ ਕਰਨਾ ਪੈਂਦਾ। ਇਸੇ ਨੂੰ ਸਾਧ ਸੰਗਤ ਜੀ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ। ਪਹਿਲਾਂ ਸੁਣਨਾ, ਫਿਰ ਮੰਨਣਾ, ਫਿਰ ਉਹਦਾ ਵਾਰ-ਵਾਰ ਚਿੰਤਨ ਕਰਨਾ, ਨਿਧਿਆਸਨ ਕਰਨਾ। ਸੱਤ ਕਹਿੰਦੇ ਆ ਜਿਹੜਾ ਪਹਿਲੇ ਵੀ ਸੀ, ਹੁਣ ਵੀ ਹੈ ਤੇ ਅੱਗੇ ਵੀ ਹੋਵੇਗਾ। ਝੂਠ ਹੁੰਦਾ ਜਿਹੜਾ ਪਹਿਲੇ ਕੋਈ ਨਹੀਂ ਸੀ, ਬਾਅਦ 'ਚ ਰਹਿਣਾ ਕੋਈ ਨਹੀਂ, ਉਹਨੂੰ ਕਹਿੰਦੇ ਝੂਠ। ਥੋੜ੍ਹੇ ਸਮੇਂ ਲਈ ਬਣਾਵਟੀ ਜਿਹੀ ਗੱਲ ਬਣਾਈ, ਪਹਿਲੇ ਹੈ ਨਹੀਂ ਸੀ, ਬਣਾਵਟੀ ਕਰ ਲਈ, ਬਾਅਦ ਵਿੱਚ ਉਹਨੇ ਰਹਿਣਾ ਕੋਈ ਨਹੀਂ, ਝੂਠ ਤਾਂ ਝੂਠ ਹੀ ਹੈ। ਇਸ ਕਰਕੇ ਪਰਮਾਤਮਾ ਸੱਚ ਹੈ, ਬਾਕੀ ਸਾਰੀ ਦੁਨੀਆ, ਸਾਰਾ ਜਗਤ ਝੂਠ ਹੈ।
ਜੀਵ ਜੀਵ ਪ੍ਰਤ ਅਹਿ ਅਨੂਪ।
ਤੇ ਚੇਤਨ ਹੈ ਵੀ ਸਾਰਿਆਂ ਦੀ ਗੱਲ ਜਾਣਦਾ ਹੈ ਤੇ ਸਭ ਦੇ ਅੰਦਰ ਬੈਠਾ ਹੋਇਆ ਹਰ ਚੀਜ਼ ਨੂੰ ਸਮਝ ਰਿਹਾ, ਸੁਣ ਰਿਹਾ। ਚੇਤਨ ਦੇ ਵਿਪਰੀਤ ਜੜ ਹੁੰਦਾ, ਉਹ ਪੱਥਰ ਵਗੈਰਾ ਆਪਣੇ ਆਪ ਨੂੰ ਨਹੀਂ ਜਾਣਦੇ, ਦੂਜੇ ਨੂੰ ਵੀ ਨਹੀਂ ਜਾਣਦੇ। ਚੇਤਨ ਉਹ ਹੈ ਜੋ ਆਪਣੇ ਆਪ ਨੂੰ ਵੀ ਜਾਣਦਾ, ਦੂਸਰੇ ਨੂੰ ਵੀ ਜਾਣਦਾ। ਆਨੰਦ ਉਹ ਹੈ ਜਿਹੜਾ ਸਦਾ ਹੀ ਖੇੜੇ ਵਿੱਚ, ਵਿਕਾਸ ਵਿੱਚ, ਪ੍ਰਸੰਨਤਾ ਵਿੱਚ ਹੈ। ਕੋਈ ਚਿੰਤਾ, ਫਿਕਰ, ਡਰ ਕਿਸੇ ਤਰ੍ਹਾਂ ਦੀ ਉਹਦੇ ਲਾਗੇ ਨਹੀਂ ਫਟਕਦੀ। ਬਾਕੀ ਸਾਰੇ ਸੰਸਾਰ ਨੂੰ ਚਿੰਤਾ, ਫਿਕਰ, ਡਰ ਪਿਆ ਹੋਇਆ ਹੈ, ਦੁੱਖ ਹੈ, ਅਗਿਆਨ ਕਰਕੇ ਸਾਰੇ ਦੁਖੀ ਹਨ। ਉਹ ਸਦਾ ਹੀ ਆਨੰਦ ਸਰੂਪ ਹੈ, ਉਹਨੂੰ ਦੁੱਖ ਨਹੀਂ ਵਿਆਪਦਾ। ਜੀਵ ਜੀਵ ਪ੍ਰਤਿ ਇਹ ਅਨੂਪ, ਹਰ ਜੀਵ ਦੇ ਵਿੱਚ ਵਾਹਿਗੁਰੂ ਨੇ ਉਹ ਆਪਣਾ ਵਾਸਾ ਬਣਾਇਆ ਹੋਇਆ, ਪਰ ਫਿਰ ਵੀ ਜੀਵਾਂ ਨੂੰ ਉਹ ਨਜ਼ਰ ਨਹੀਂ ਆਉਂਦਾ ਤੇ ਨਾਮ ਔਰ ਰੂਪ ਵਾਲਾ ਜਗਤ ਪ੍ਰਤੀਤ ਹੁੰਦਾ ਹੈ। ਸਤ ਚੇਤਨ ਆਨੰਦ ਦੀ ਅਨੁਭੂਤੀ ਨਹੀਂ ਹੁੰਦੀ, ਫੀਲਿੰਗ ਨਹੀਂ ਆਉਂਦੀ ਤੇ ਨਾਮ ਰੂਪ ਵਾਲੇ ਸੰਸਾਰ ਦੀ ਫੀਲਿੰਗ ਆਉਂਦੀ। ਉਲਟਾ ਗਿਆਨ ਹੋਇਆ ਪਿਆ। ਸੱਚ ਨੂੰ ਝੂਠ ਸਮਝੀ ਬੈਠੇ ਹਾਂ, ਝੂਠ ਨੂੰ ਸੱਚ ਸਮਝੀ ਬੈਠੇ ਹਾਂ। ਹਾਂਜੀ।
ਭੂਤ ਭਵਿੱਖ ਸਦਾ ਹੀ ਰਹੈ।
ਔਰ ਜਿਹੜਾ ਉਹ ਪਰਮੇਸ਼ਰ ਹੈ ਉਹ ਭੂਤ ਔਰ ਭਵਿੱਖ ਸਦਾ ਰਹਿੰਦਾ ਹੈ। ਜੋ ਪਾਸਟ ਟੈਂਸ ਪਿਛਲੇ ਸਮੇਂ ਵਿੱਚ, ਬੀਤ ਚੁੱਕੇ ਸਮੇਂ ਵਿੱਚ ਉਹਦੇ ਵਿੱਚ ਵੀ ਸੀਗਾ, ਜੋ ਵਰਤਮਾਨ ਸਮਾਂ ਚੱਲ ਰਿਹਾ ਹੈ ਪ੍ਰੈਜ਼ੈਂਟ ਇਹਦੇ ਵਿੱਚ ਵੀ ਹੈ, ਜੋ ਫਿਊਚਰ ਅੱਗੇ ਆਉਣਾ ਉਹਦੇ ਵਿੱਚ ਵੀ ਹੋਣਾ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਆਦਿ ਮੱਧ ਅੰਤ ਪਰਮੇਸ਼ਰ ਰਖਿਆ, ਸਤਿਗੁਰ ਦਿੱਤਾ ਹਰਿ ਨਾਉ ਅੰਮ੍ਰਿਤ ਚਖਿਆ। ਉਹ ਐਸਾ ਸਰੂਪ ਹੈ। ਹਾਂਜੀ।
ਸਭ ਜੀਵਨ ਮਹਿ ਸਤ ਇਹੋ ਅਹੈ।
ਉਹ ਜਿਹੜਾ ਸਦਾ ਹੈ ਉਹ ਹੀ ਸੱਤ ਹੈ, ਜਿਹੜਾ ਸਦਾ ਨਹੀਂ ਉਹ ਸੱਤ ਨਹੀਂ ਹੁੰਦਾ। ਸਾਰਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸਾਰਿਆਂ ਨੂੰ ਪ੍ਰਤੀਤ ਹੋ ਰਿਹਾ ਕਿ ਮੈਂ ਤਾਂ ਹਾਂ, ਹਰ ਇੱਕ ਨੂੰ ਪਤਾ ਲੱਗ ਰਿਹਾ। ਦੇਖੋ ਆਪਾਂ ਹੋਰ ਕੋਈ ਚੀਜ਼ ਨਾ ਹੋਵੇ, ਕੁਛ ਵੀ ਨਾ ਹੋਵੇ, ਕੁਛ ਵੀ ਨਾ ਹੋਵੇ, ਕੁਛ ਵੀ ਨਾ ਹੋਵੇ, ਮੈਂ ਤਾਂ ਹਾਂ। ਆਪਣੀ ਤਾਂ ਸਾਰਿਆਂ ਨੂੰ ਪ੍ਰਤੀਤੀ ਹੋ ਰਹੀ ਹੈ ਨਾ ਕਿ ਮੈਂ ਹਾਂ, ਇਹੀ ਤਾਂ ਉਹਦੀ ਸੱਤਤਾ ਹੈ। ਸੱਤ ਕਹਿੰਦਾ ਹੁੰਦਾ, ਸੱਤ ਦੀ ਹੋਂਦ ਹੈ। ਜਿਵੇਂ ਜਾਪ ਸਾਹਿਬ ਪੜ੍ਹੀਏ ਤਾਂ ਉਹਦੇ ਵਿੱਚ ਆਉਂਦਾ ਅਰੂਪ ਹੈ, ਅਨੂਪ ਹੈ, ਅਜੂ ਹੈ, ਅਭੂ ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ। ਇਹ ਹੈ, ਇਹ ਨਹੀਂ ਕਹਿ ਸਕਦੇ ਵੀ ਨਹੀਂ ਹੈ, ਹੈ ਸਦਾ ਹੀ ਹੈ। ਹਾਂਜੀ।
ਕਿਰਿਆ ਕਰਤ ਚੇਤਨਤਾ ਜਾਨ।
ਔਰ ਜੇ ਫਿਰ ਕਿਰਿਆ ਕਰ ਰਹੇ ਮੈਂ ਹਾਂ, ਇਹ ਤਾਂ ਹੋ ਗਿਆ ਸੱਤ, ਸਾਰਿਆਂ ਦੇ ਅੰਦਰ ਸੱਤ ਬੈਠਾ ਤਾਂ ਹੀ ਕਹਿੰਦਾ ਮੈਂ ਹਾਂ। ਫਿਰ ਮੈਂ ਦੇਖਦਾ ਹਾਂ, ਮੈਂ ਸੁਣਦਾ ਹਾਂ, ਮੈਂ ਸੁੰਘਦਾ ਹਾਂ, ਮੈਂ ਚੱਖਦਾ ਹਾਂ, ਮੈਂ ਛੂੰਹਦਾ ਹਾਂ, ਮੈਂ ਬੋਲਦਾ ਹਾਂ, ਮੈਂ ਤੁਰਦਾ ਹਾਂ, ਮੈਂ ਜਾਗਦਾ ਹਾਂ, ਮੈਂ ਸੌਂਦਾ ਹਾਂ, ਮੈਂ ਖਾਂਦਾ ਹਾਂ, ਮੈਂ ਪੀਂਦਾ ਹਾਂ, ਮੈਂ ਲੈਂਦਾ ਦਿੰਦਾ ਹਾਂ, ਮੈਂ ਆਉਂਦਾ ਜਾਂਦਾ ਹਾਂ, ਮੈਂ ਸੁਖੀ ਦੁਖੀ ਹਾਂ। ਇਹ ਸਾਰੀ ਕਿਰਿਆ ਜਿਹੜੀ ਹਰਕਤ ਕਰਦਾ ਉਹ ਚੇਤਨਾ ਹੀ ਤਾਂ ਹੈ। ਚੇਤਨ ਹੀ ਤਾਂ ਹਰਕਤ ਕਰ ਸਕਦਾ, ਜੜ ਤਾਂ ਕਰ ਨਹੀਂ ਸਕਦਾ। ਇਸ ਕਰਕੇ ਇਹ ਵੀ ਚੇਤਨਾ ਸਤ ਚੇਤਨ ਤੇ ਆਨੰਦ ਹੁਣ ਦੱਸ ਰਹੇ ਆ ਮਹਾਰਾਜ ਵੀ ਸੱਤ ਤਾਂ ਇੱਥੋਂ ਪਤਾ ਲੱਗਦਾ ਵੀ ਮੈਂ ਹਾਂ, ਇਹ ਉਹਦੀ ਸਤਤਾ ਦਾ ਸਬੂਤ ਹੈ ਸਰੀਰ ਦੇ ਵਿੱਚ। ਚੇਤਨਾ ਦਾ ਸਬੂਤ ਇਹ ਹੈ ਵੀ ਕਿਰਿਆ ਕਰ ਰਿਹਾ, ਕੁਛ ਨਾ ਕੁਛ ਹਰ ਵੇਲੇ ਕਰਦਾ, ਵਿਹਲਾ ਤਾਂ ਕਦੀ ਵੀ ਨਹੀਂ। ਠੀਕ ਹੈ, ਮੰਜੇ ਤੇ ਬੈਠਾ ਉਹਨੂੰ ਪੁੱਛੀਏ ਕੀ ਕਰਦਾ, ਕਹਿੰਦਾ ਆਰਾਮ ਕਰਦਾ। ਕਰਦਾ ਆਰਾਮ ਵੀ ਤਾਂ ਕਰਨਾ ਹੀ ਹੈ ਨਾ, ਕਿਰਿਆ ਤਾਂ ਉੱਥੇ ਵੀ ਆ ਗਈ।
ਮੈਂ ਸੌਂਦਾ ਹਾਂ, ਮੈਂ ਬੋਲਦਾ ਹਾਂ, ਮੈਂ ਲੈਂਦਾ ਹਾਂ, ਮੈਂ ਦਿੰਦਾ। ਕਿਰਿਆ ਜਿਹੜੀ ਹੈ ਉਹ ਚੇਤਨਾ ਨਾਲ ਹੁੰਦੀ ਹੈ। ਜੜ ਤਾਂ ਕਿਰਿਆ ਕਰ ਨਹੀਂ ਸਕਦਾ, ਪੱਥਰ ਪਿਆ ਪਿਆ ਹੀ ਆ। ਇਸ ਕਰਕੇ ਜਿਹੜੀ ਸਾਡੇ ਅੰਦਰ ਚੇਤਨਾ ਹੈ, ਉਹਦੇ ਕਰਕੇ ਅਸੀਂ ਸਾਰਾ ਕੁਝ ਕਰ ਰਹੇ ਹਾਂ, ਸੁਣ ਰਹੇ ਹਾਂ, ਬੋਲ ਰਹੇ ਹਾਂ। ਇਸ ਟਾਈਮ ਗੁਰਦੁਆਰੇ 'ਚ ਬੈਠੇ ਹਾਂ, ਕਥਾ ਸੁਣ ਰਹੇ ਹਾਂ, ਇਹ ਚੇਤਨਾ ਦੇ ਕਰਕੇ। ਚੇਤਨਾ ਨਾ ਹੋਵੇ ਮੁਰਦਾ ਤਾਂ ਨਹੀਂ ਸੁਣ ਸਕਦਾ, ਮੁਰਦਾ ਬੋਲ ਵੀ ਨਹੀਂ ਸਕਦਾ, ਮੁਰਦਾ ਖਾ ਪੀ ਵੀ ਨਹੀਂ ਸਕਦਾ, ਮੁਰਦਾ ਆ ਜਾ ਨਹੀਂ ਸਕਦਾ। ਜਿਉਂਦਾ ਹੈ, ਜਿਉਂਦਾ ਹੈ ਚੇਤਨਾ ਦੇ ਨਾਲ। ਵਾਹਿਗੁਰੂ ਦੀ ਚੇਤਨਾ ਅੰਦਰ ਬੈਠੀ ਹੈ ਤਾਂ ਹੀ ਹੈ ਸਾਰਾ ਕੁਝ। ਹਾਂਜੀ।
ਇਹੋ ਭੀ ਬ੍ਰਹਮ ਰੂਪ ਪਹਿਚਾਨ।
ਇਹ ਵੀ ਬ੍ਰਹਮ ਦਾ ਰੂਪ ਹੈ, ਇਹ ਬ੍ਰਹਮ ਦਾ ਚੇਤਨ ਰੂਪ ਹੈ ਜਿਹੜਾ ਸੰਸਾਰ ਦੇ ਵਿੱਚ ਕਿਰਿਆ ਕਰ ਰਿਹਾ ਹੈ। ਹਾਂਜੀ।
ਵਿਸ਼ਯਨ ਮਹਿ ਆਨੰਦ ਅਗਿਆਨੀ।
ਤੀਜਾ ਆਨੰਦ ਰੂਪ ਹੈ। ਆਨੰਦ ਕਹਿੰਦੇ ਨੇ ਸੁੱਖ ਨੂੰ, ਖੁਸ਼ੀ ਨੂੰ, ਪ੍ਰਸੰਨਤਾ ਨੂੰ, ਖੇੜੇ ਨੂੰ। ਆਮ ਬੋਲੀ 'ਚ ਕਹਿੰਦੇ ਬੜਾ ਆਨੰਦ ਆਇਆ। ਗੁਰਦੁਆਰੇ ਖੀਰ ਖਾਧੀ, ਕਹਿੰਦੇ ਬੜਾ ਆਨੰਦ ਆਇਆ। ਕੜਾਹ ਪ੍ਰਸ਼ਾਦ ਬੜਾ ਸਵਾਦ ਬਣਿਆ ਸੀ, ਬੜਾ ਆਨੰਦ ਆਇਆ। ਸਭ ਕਹਿੰਦੇ ਆਨੰਦ ਆਇਆ। ਆਨੰਦ ਪਦਾਰਥ ਵਿੱਚ ਨਹੀਂ ਹੈ, ਆਨੰਦ ਤਾਂ ਆਤਮਾ ਵਿੱਚ ਹੈ। ਲੱਗਦਾ ਵੀ ਕੜਾਹ ਪ੍ਰਸ਼ਾਦ ਵਿੱਚ ਹੈ, ਜਾਂ ਖੀਰ ਵਿੱਚ ਹੈ, ਜਾਂ ਰੋਟੀ ਵਿੱਚ ਹੈ, ਜਾਂ ਦਾਲ ਵਿੱਚ ਹੈ, ਜਾਂ ਸਬਜ਼ੀ ਵਿੱਚ ਹੈ। ਜੇ ਸ਼ਰਾਬ ਦੇ ਵਿੱਚ ਨਸ਼ਾ ਹੁੰਦਾ ਤੇ ਬੋਤਲ ਵੀ ਠੇਕੇ 'ਚ ਪਈ ਡਗਮਗ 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 ਕਰਦੀ 100 ਸਾਲ ਪਈ ਰਹਿੰਦੀ, ਹਿੱਲਦੀ ਨਹੀਂ। ਕਦੀ ਸੋਚਿਆ ਇਹਦੇ ਬਾਰੇ? ਕੱਚ ਨੂੰ ਕਿਉਂ ਨਹੀਂ ਸਰੂਰ ਆਇਆ? ਕੱਚ ਦੀ ਬੋਤਲ ਨੂੰ ਕਿਉਂ ਨਹੀਂ ਸਰੂਰ ਆਇਆ? ਉੱਥੇ ਪਈ 100 ਸਾਲ ਪਈ ਰਹੀ, ਉਹਨੂੰ ਕਦੀ ਕਦੀ ਆਊਟ ਨਹੀਂ ਹੁੰਦੀ, ਆਪਣੇ ਆਪ ਤੋਂ ਬਾਹਰ ਨਹੀਂ ਹੁੰਦੀ। ਬੰਦਾ ਪੀਂਦਾ ਤੇ ਉਹ ਕਦੀ ਕੁਛ ਬਣ ਜਾਂਦਾ, ਕਦੀ ਕੁਛ ਬਣ ਜਾਂਦਾ। ਕਿਉਂ? ਅਸਲ 'ਚ ਨਸ਼ਾ ਤਾਂ ਆਤਮਾ ਦਾ ਹੀ ਹੈ, ਸਾਰੀ ਖੇਡ ਤਾਂ ਆਤਮਾ ਦੀ ਹੈ। ਮੁਰਦੇ ਨੂੰ ਪਿਆਓ, ਉਹਨੂੰ ਤਾਂ ਨਹੀਂ, ਉਹ ਤਾਂ ਨਹੀਂ ਕੁਛ ਕਰਦਾ। ਇਸ ਕਰਕੇ ਭਾਈ ਆਨੰਦ ਤੇ ਆਤਮਾ ਦਾ ਲੱਗਦਾ ਪਦਾਰਥਾਂ ਵਿੱਚ ਹੈ। ਆਖੋ ਸ੍ਰੀ ਵਾਹਿਗੁਰੂ। ਆਤਮਾ ਦਾ ਆਨੰਦ ਪਦਾਰਥਾਂ 'ਚ ਪ੍ਰਤੀਤ ਹੋ ਰਿਹਾ। ਕੋਈ ਕਹਿੰਦਾ ਵੀ ਰੋਟੀ ਖਾ ਕੇ ਆਨੰਦ ਆ ਗਿਆ, ਕਹਿੰਦਾ ਖੀਰ ਖਾ ਕੇ ਨਾ, ਕੜਾਹ ਖਾ ਕੇ ਆਨੰਦ ਆ ਗਿਆ, ਦਾਰੂ ਪੀ ਕੇ ਆਨੰਦ ਆ ਗਿਆ। ਕਿਸੇ ਚੀਜ਼ 'ਚ ਆਨੰਦ ਨਹੀਂ ਹੈ। ਆਪਣੀ ਆਤਮਾ ਦਾ ਆਨੰਦ ਜਿਵੇਂ ਕੁੱਤੇ ਨੂੰ ਹੱਡੀ ਦੇ ਦਿਓ, ਕੁੱਤਾ ਹੱਡੀ ਚੂਸਦਾ, ਹੱਡੀ 'ਚ ਕੁਛ ਨਹੀਂ ਹੁੰਦਾ, ਪਰ ਉਹ ਛੱਡਦਾ ਨਹੀਂ। ਹੁੰਦਾ ਕੀ ਹੈ ਵੀ ਜਦੋਂ ਉਹ ਚੱਬਦਾ ਨਾ, ਉਹਦੇ ਦੰਦਾਂ ਦੇ ਕੋਲੋਂ ਖੂਨ ਵਗਣਾ ਸ਼ੁਰੂ ਹੋ ਜਾਂਦਾ। ਹੱਡੀ ਨੂੰ ਚਬਾਉਂਦਾ ਤੇ ਆਪਣੇ ਦੰਦਾਂ 'ਚ ਲਹੂ ਵਗਦਾ। ਉਹ ਆਪਣੇ ਦੰਦਾਂ ਦਾ ਲਹੂ ਜਦੋਂ ਜੀਭ ਨੂੰ ਲੱਗਦਾ ਤੇ ਉਹ ਬੜਾ ਮਾੜਾ ਉਹਨੂੰ ਲੂਣਾ ਲੂਣਾ ਲੱਗਦਾ। ਉਹ ਸਮਝਦਾ ਵੀ ਸ਼ਾਇਦ ਇਸ ਹੱਡੀ 'ਚੋਂ ਕੁਝ ਆ ਰਿਹਾ। ਕਹਿੰਦਾ ਨਾ ਕੁੱਤੇ ਦੀ ਹੱਡੀ ਵਾਲਾ ਸਵਾਦ, ਆਮ ਕਹਾਵਤ ਹੈ ਇਹ ਪੰਜਾਬੀ ਦੇ ਵਿੱਚ। ਉਹ ਕੁੱਤੇ ਦੀ ਹੱਡੀ ਕੀ ਵੀ ਉਹਨੇ ਮੂੰਹ 'ਚ ਪਾਈ ਹੱਡੀ, ਉਹਨੂੰ ਚੂਸ ਰਿਹਾ ਤੇ ਸਵਾਦ ਆਪਣਾ ਆ ਰਿਹਾ, ਸਵਾਦ ਆਪਣਾ ਆ ਰਿਹਾ, ਸਮਝਦਾ ਹੱਡੀ ਵਿੱਚੋਂ। ਇੱਦਾਂ ਸਾਰੇ ਸਵਾਦ ਸਾਰੇ ਸਵਾਦ ਆਤਮਾ ਦੇ ਆਨੰਦ ਵਿੱਚੋਂ ਆ ਰਹੇ ਨੇ। ਜੀਵ ਸਮਝੀ ਬੈਠਾ ਵੀ ਮੈਨੂੰ ਇਸ ਚੀਜ਼ ਚੋਂ ਆਨੰਦ ਆ ਰਿਹਾ, ਮੈਨੂੰ ਇਹਦੇ ਚੋਂ ਆਨੰਦ ਆ ਰਿਹਾ, ਮੈਨੂੰ ਇਹਦੇ ਚੋਂ ਆਨੰਦ ਆ ਰਿਹਾ। ਵਿਸ਼ਿਆਂ ਮੈਂ ਆਨੰਦ ਅਗਿਆਨੀ, ਅਗਿਆਨੀ ਪੁਰਸ਼ ਵਿਸ਼ਿਆਂ ਵਿੱਚ ਆਨੰਦ ਮੰਨੀ ਬੈਠੇ ਹਨ। ਹਾਂਜੀ।
ਨਿਜ ਆਨੰਦ ਪ੍ਰਾਪਤ ਹੈ ਗਿਆਨੀ।
ਤੇ ਗਿਆਨੀ ਪੁਰਸ਼ ਆਪਣੀ ਆਤਮਾ ਦੇ ਆਨੰਦ ਨੂੰ ਪ੍ਰਾਪਤ ਕਰਦੇ, ਆਤਮਾ ਦਾ ਆਨੰਦ ਹੈ, ਬਾਹਰ ਤਾਂ ਆਨੰਦ ਹੈ ਹੀ ਨਹੀਂ। ਅਸਲ ਆਨੰਦ ਤਾਂ ਮੇਰੇ ਅੰਦਰ ਹੈ, ਜੋ ਮੇਰੇ ਅੰਦਰ ਵਾਹਿਗੁਰੂ ਦੀ ਜੋਤ ਹੈ ਉਹਦਾ ਆਨੰਦ ਹੈ ਸਾਰਾ। ਤੋ ਸੰਸਾਰੀ ਅਗਿਆਨੀ ਲੋਕ ਜਿਹੜੇ ਨੇ ਉਹ ਵਿਸ਼ਿਆਂ ਦੇ ਵਿੱਚ ਆਨੰਦ ਮੰਨਦੇ ਨੇ, ਤੇ ਗਿਆਨੀ ਪੁਰਸ਼ ਆਪਣੀ ਆਤਮਾ ਦੇ ਵਿੱਚ ਆਨੰਦ ਮੰਨਦੇ ਨੇ।
ਸਭ ਕੋ ਭੂਲ ਦੇਹ ਤਰਹੰਤਾ।
ਕਹਿੰਦੇ ਜਿਹੜੇ ਸੰਸਾਰੀ ਜੀਵ ਨੇ ਉਹ ਆਪਣੇ ਆਪ ਨੂੰ ਸਰੀਰ ਸਮਝਦੇ ਨੇ ਵੀ ਅਸੀਂ ਸਰੀਰ ਹਾਂ, ਦੋ ਸਾਡੇ ਹੱਥ ਨੇ, ਦੋ ਪੈਰ ਨੇ, ਦੋ ਅੱਖਾਂ, ਦੋ ਕੰਨ, ਦੋ ਨੱਕ, ਇਹ ਸਾਡਾ ਸਰੂਪ ਹੈ। ਗਿਆਨੀ ਪੁਰਸ਼ ਆਪਣੇ ਆਪ ਨੂੰ ਆਤਮਾ ਸਮਝਦੇ ਨੇ। ਉਹ ਸਮਝਦੇ ਵੀ ਇਹ ਤਾਂ ਕਿਰਾਏ ਦਾ ਮਕਾਨ ਹੈ, ਇਹ ਤਾਂ ਚੋਲਾ ਹੀ ਹੈ, ਇੱਦਾਂ ਦੇ ਚੋਲੇ ਅਸੀਂ ਪਤਾ ਨਹੀਂ ਕਿੰਨੀ ਵਾਰੀ ਪਾਏ, ਕਿੰਨੀ ਵਾਰੀ ਲਾਹੇ। ਇਹ ਸਰੀਰ ਮੇਰਾ ਰੂਪ ਨਹੀਂ ਹੈ, ਇਹ ਤਾਂ ਮੇਰਾ ਪਰਦਾ ਹੈ, ਤਾਂ ਮੇਰੇ ਕੱਪੜੇ ਨੇ। ਗਿਆਨੀ ਪੁਰਸ਼ ਇੱਦਾਂ ਸਮਝਦੇ ਆ, ਇਹ ਤਾਂ ਮੈਂ ਕਈ ਵਾਰੀ ਬਦਲ ਬੈਠਾ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਤੇ ਜਿਹੜਾ ਸੰਸਾਰੀ ਬੰਦਾ ਉਹ ਕਹਿੰਦਾ ਮੈਂ ਤਾਂ ਇਹੀ ਹਾਂ, ਮੈਂ ਗੋਰਾ ਹਾਂ, ਮੈਂ ਕਾਲਾ ਹਾਂ, ਮੈਂ ਮੋਟਾ ਹਾਂ, ਮੈਂ ਪਤਲਾ ਹਾਂ, ਮੈਂ ਸੁਖੀ ਹਾਂ, ਮੈਂ ਦੁਖੀ ਹਾਂ, ਮੈਂ ਹਿੰਦੂ ਹਾਂ, ਮੈਂ ਮੁਸਲਮਾਨ ਹਾਂ। ਇੱਦਾਂ ਉਹ ਆਪਣੇ ਸਰੀਰ ਨੂੰ ਹੀ ਆਪਣਾ ਸਰੂਪ ਸਮਝਦਾ ਹੈ। ਹਾਂਜੀ।
ਪੁਨਹ ਪਦਾਰਥ ਮਮਤਾ ਵੰਤਾ।
ਪਹਿਲੀ ਗੱਲ ਅਗਿਆਨੀ ਦੀ ਇਹ ਹੈ ਕਿ ਉਹ ਆਪਣੇ ਆਪ ਨੂੰ ਸਰੀਰ ਸਮਝਦਾ ਹੈ, ਫਿਰ ਪਦਾਰਥਾਂ ਨੂੰ ਆਪਣਾ ਕਹਿੰਦਾ ਹੈ, ਇਹ ਮੈਂ ਹਾਂ ਔਰ ਇਹ ਮੇਰੀ ਹੈ, ਇਹ ਮੈਂ ਹਾਂ, ਇਹ ਘਰ ਮੇਰਾ ਹੈ, ਇਹ ਪਰਿਵਾਰ ਮੇਰਾ ਹੈ, ਇਹ ਕੱਪੜੇ ਮੇਰੇ ਹਨ, ਇਹ ਗੱਡੀ ਮੇਰੀ ਹੈ, ਇਹ ਸਮਾਜ ਮੇਰਾ ਹੈ, ਇਹ ਦੇਸ਼ ਮੇਰਾ ਹੈ, ਇਹ ਜਾਤੀ ਮੇਰੀ ਹੈ, ਇਹ ਕੌਮ ਮੇਰੀ ਹੈ। ਇਸ ਪ੍ਰਕਾਰ ਪਦਾਰਥਾਂ ਵਿੱਚ ਮਮਤਾ ਕਰਦਾ ਹੈ। ਸੋ ਸਾਧ ਸੰਗਤ ਜੀ, ਗੁਰਦੇਵ ਸੱਚੇ ਪਾਤਸ਼ਾਹ ਮਹਾਰਾਜ ਅਜੇ ਇਸ ਵਿਸ਼ੇ ਤੇ ਹੋਰ ਬੜਾ ਕੁਝ ਕਹਿਣਗੇ, ਕਿਉਂਕਿ ਇਹ ਗਿਆਨ ਬਹੁਤ ਡੂੰਘਾ ਅਨੁਭਵੀ ਗੁਰਬਾਣੀ ਦਾ ਗਿਆਨ ਹੈ। ਆਤਮ ਮੈਂ ਰਾਮ, ਰਾਮ ਮੈਂ ਆਤਮ, ਚੀਨਸ ਗੁਰ ਵਿਚਾਰਾ। ਪਰ ਇਹਨੂੰ ਸਮਝਣਾ ਕੇਵਲ ਸੁਣ ਕੇ ਨਹੀਂ ਹੁੰਦਾ, ਇਹਦੇ ਤੱਕ ਅੱਪੜਨ ਲਈ ਗੁਰੂ ਕਿਰਪਾ ਬਹੁਤ ਜ਼ਰੂਰੀ ਹੈ। ਅਭਿਆਸ ਸਿਮਰਨ ਦਾ, ਗੁਰੂ ਮੰਤਰ ਦਾ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਕਰੀ ਜਾਈਏ, ਕਦੀ ਸਮਾਂ ਆਵੇਗਾ ਕਿ ਸਾਨੂੰ ਵੀ ਮਹਾਰਾਜ ਇਹ ਅਨੁਭਵ ਬਖਸ਼ ਦੇਣਗੇ। ਅਜੇ ਤੇ ਆਪਾਂ ਸੁਣ ਰਹੇ ਹਾਂ, ਜਿਵੇਂ ਸਕੂਲ 'ਚ ਬਹਿਣਾ ਸਿੱਖੀਦਾ ਨਾ, ਸਕੂਲ 'ਚ ਬਹਿਣਾ ਸਿੱਖਣ ਲੱਗੇ ਬੱਚੇ ਨੂੰ 2-2.5 ਸਾਲ ਦੇ ਨੂੰ, 3 ਸਾਲ ਦੇ ਨੂੰ ਭੇਜੇ, ਤੇ ਉਹ ਕਹਿੰਦੇ ਬਹਿਣਾ ਸਿੱਖ ਜਾਏਗਾ। ਅਜੇ ਤਾਂ ਗੁਰੂ ਘਰ 'ਚ ਆਪਾਂ ਸਮਝੋ ਦਾਖਲਾ ਹੀ ਹੈ। ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਅੱਜ ਮੰਗਲਵਾਰ ਹੈ, ਗੁਰਮੁਖ ਪਿਆਰੇ ਨਾਮ ਜਪਾਉਣ ਵਾਸਤੇ, ਸੰਗਤ ਨੂੰ ਜੋੜਨ ਵਾਸਤੇ ਆਏ ਹਨ। ਆਓ ਕੁਝ ਸਮਾਂ ਗੁਰਮੰਤਰ ਦੇ ਅਭਿਆਸ ਨਾਲ ਸਫਲਾ ਕਰੀਏ, ਜੀਵਨ ਸਫਲਾ ਬਣਾਈਏ। ਹੇ।